ਕੋਈ ਬੰਦਾ ਆਇਆ, ਸਾਨੂੰ ਕਹਿੰਦਾ ਕਿ ਗੱਡੀ ਬੱਚਿਆਂ ਵਾਲੀ ਗੱਡੀ ਉਹਦੇ ਨਹਿਰ 'ਚ ਡਿੱਗ ਪਈ। ਸਾਨੂੰ ਨਹੀਂ ਪਤਾ ਇਹ ਗੱਡੀ ਕਿਹੜੀ ਹੈ, ਬੱਚਿਆਂ ਦੀ ਕਿਹੜੀ। ਉਹਨੇ ਦੱਸਿਆ ਬੱਚਿਆਂ ਵਾਲੀ ਗੱਡੀ। ਮੈਂ ਨਾਲ ਦੇ ਨਾਲ ਮੂਵ ਕੀਤਾ, ਉਧਰ ਨੂੰ ਭੱਜਿਆ। ਜਦੋਂ ਛਾਲ ਮਾਰੀ, ਇਹਨੂੰ ਵਿਚਾਰਾ ਤਰਨਾ ਨਹੀਂ ਆਉਂਦਾ ਸੋਹਣ ਸਿੰਘ ਨੂੰ, ਇਹ ਮੇਰੇ ਮਗਰ ਛਾਲ ਮਾਰੀ। ਜਦੋਂ ਮੈਂ ਗੱਡੀ ਤੇ ਪਹੁੰਚ ਗਿਆ, ਮੈਂ ਪਿੱਛੇ ਦੇ ਕੇ ਡੁੱਬਣ ਲੱਗਿਆ। ਮੈਂ ਨਾਲ ਨਾਲ ਬੈਕ ਹੋਇਆ, ਇਹਨੂੰ ਧੱਕਾ ਮਾਰ ਕੇ ਮੈਂ ਨਾਲ ਲੈ ਕੇ ਕੰਡੇ ਤੇ ਉਹਦੇ ਤੇ ਇਹਨੂੰ ਕਿਹਾ ਮੈਂ ਰੱਸਾ ਫੜ ਲੈ। ਮੈਂ ਕੂਨੀਆਂ ਕਾਰੀਆਂ ਸ਼ੀਸ਼ੇ ਨੂੰ ਮਾਰੀਆਂ, ਬਾਹਰੀਆਂ ਖਿੱਚੀ, ਖੁੱਲੀ ਨਹੀਂ। ਤੇ ਫਿਰ ਮੈਂ ਹਥੌੜੀ ਮੰਗੀ ਇਹਨਾਂ ਤੋਂ, ਹਥੌੜੀ ਮਾਰ ਕੇ ਦੋ ਮਿੰਟ 'ਚ ਹੀ ਕੰਮ ਹੋਇਆ ਹੋਇਆ। ਹਥੌੜੀ ਮੰਗ ਕੇ ਮੈਂ ਸ਼ੀਸ਼ਾ ਭੰਨਤਾ, ਪਿਛਲਾ ਪਿਛਲਾ ਸ਼ੀਸ਼ਾ ਭੰਨ ਕੇ ਤੇ ਮੈਂ ਇੱਕ ਡੇਢ ਸਾਲ ਦਾ ਬੱਚਾ ਸੀ ਪਹਿਲਾਂ ਤਾਂ ਉਹ ਫੜਿਆ।
ਮੇਰਾ ਛੇ ਫੁੱਟ ਕੱਦ ਆ, ਮੇਰਾ ਉੱਥੇ ਮੇਰੇ ਨਹਿਰ ਦੇ ਵਿੱਚ ਪੈਰ ਨਹੀਂ ਲੱਗੇ ਤੇ ਉਹ ਬੱਚੇ ਜੇ ਥੋੜੀ ਗੱਡੀ ਮੂਵ ਹੋ ਜਾਂਦੀ, ਉਹ ਬੱਚਿਆਂ ਦੇ ਕੱਖ ਨਹੀਂ ਬਣਨਾ।
ਥੋੜੇ ਦਿਨ ਪਹਿਲਾਂ ਇੱਕ ਵੀਡੀਓ ਸਾਹਮਣੇ ਆਉਂਦੀ ਆ, ਜਿਹਦੇ ਵਿੱਚ ਜਦ ਗੱਡੀ ਨਹਿਰ 'ਚ ਡਿੱਗਦੀ ਹੈ ਬਠਿੰਡੇ ਲਾਗੇ, ਤਾਂ ਉੱਥੇ ਫਿਰ ਕੁਝ ਪੁਲਿਸ ਕਰਮੀ ਆਪਣੀ ਪਰਵਾਹ ਨਾ ਕਰਦਿਆਂ ਹੋਇਆਂ ਨਹਿਰ 'ਚ ਛਾਲ ਮਾਰ ਦਿੰਦੇ ਆ ਤੇ ਉਹਦੇ ਵਿੱਚੋਂ ਛੋਟੇ ਬੱਚਿਆਂ ਤੇ ਵੱਡਿਆਂ ਨੂੰ ਬਾਹਰ ਕੱਢ ਲੈਂਦੇ ਨੇ। ਉਹਦੇ ਵਿੱਚੋਂ ਸਾਡੇ ਨਾਲ ਮੌਜੂਦ ਨੇ ਉਹ ਨੌਜਵਾਨ Jaswant Singh ਹੋਣੀ। Jaswant Singh ਹੋਣਾ ਨੇ ਖੁਦ ਜਿਹੜਾ ਆ ਬਿਨਾਂ ਜਿਹੜੀ ਆਪਣੀ ਜਾਨ ਦੀ ਪਰਵਾਹ ਕੀਤੀ ਆ, ਨਹਿਰ 'ਚ ਛਲਾਂਗ ਲਾਈ ਤੇ ਬੱਚਿਆਂ ਨੂੰ ਕੱਢਿਆ। ਇਹਨਾਂ ਦੀ ਸਾਰੀ ਟੀਮ ਮੌਜੂਦ ਸੀ। ਹਾਲਾਂਕਿ Jaswant Singh ਹੋਣਾ ਨੂੰ ਤੈਰਨਾ ਵੀ ਨਹੀਂ ਆਉਂਦਾ। ਜਸਵੰਤ ਸਿੰਘ ਜੀ, ਕਿਵੇਂ ਦਾ ਉਹ ਰਿਹਾ ਸਮਾਂ ਜਦ ਨਹਿਰ 'ਚ ਗੱਡੀ ਗਿਰਦੀ ਆ ਤੇ ਕੀ ਸਭ ਤੋਂ ਪਹਿਲਾਂ ਮੰਨ
ਹਾਂਜੀ ਸਰ, ਰੋਜ਼ਾਨਾ ਇਸ ਤਰ੍ਹਾਂ ਸਾਡੀ ਸਵੇਰ ਸ਼ਿਫਟ ਚੇਂਜ ਹੁੰਦੀ, ਸਾਢੇ ਕੁ ਅੱਠ ਵਜੇ ਦਾ, ਸਵਾ ਅੱਠ, ਸਾਢੇ ਅੱਠ ਵਜੇ ਦਾ ਟਾਈਮ ਸੀ ਸਰ। ਸਾਡੇ ਕੋਲੇ ਕੋਈ ਲੜਕਾ ਆਉਂਦਾ ਵੀ ਨਹਿਰ ਦੇ ਵਿੱਚ ਗੱਡੀ ਡਿੱਗ ਪਈ ਸਰ। ਅਸੀਂ ਦੋ ਮਿੰਟਾਂ ਦੇ ਵਿੱਚ ਹੀ ਸਾਰੀ ਟੀਮ ਉੱਥੇ ਪਹੁੰਚ ਗਈ ਸਰ। ਮੈਂ ਤਾਂ ਗੱਡੀ ਦੇ ਵਿੱਚ ਬੈਠਾ ਸੀ, ਗੱਡੀ ਸਰ ਗੱਡੀ ਸਟਾਰਟ ਕਰਕੇ ਉੱਥੇ ਇੱਕ ਵਾਰੀ ਆਪਣੇ ਸ਼ੂਜ਼ ਲਾਏ ਤੇ ਪਾਣੀ 'ਚ ਛਾਲ ਮਾਰਤੀ ਸਰ। ਹਾਂਜੀ, ਇੰਚਾਰਜ ਸਾਹਿਬ ਆ ਗਏ ਸਰ। ਇੰਚਾਰਜ ਸਾਹਿਬ ਨੇ ਆਪਣੇ ਸ਼ਰਟ ਉਤਾਰੀ ਤੇ ਗੱਡੀ ਦੇ ਆਪਣੇ ਛਾਲ ਗੱਡੀ ਦੇ ਉੱਤੇ ਆ ਗਏ। ਉੱਥੇ ਉਹਨਾਂ ਕੋਲੇ ਪਹੁੰਚੇ, ਇਹਨਾਂ ਨੇ ਬੱਚੇ ਕੱਢੇ ਨਾਲ ਰਲ ਕੇ ਪਬਲਿਕ ਦੇ ਨਾਲ, ਤੇ ਦੋ ਤਿੰਨ ਮੁੰਡੇ ਹੋਰ ਸੀਗੇ। ਤੇ ਸਰ ਵੀ ਅਸੀਂ ਬਾਹਰੋਂ ਇੰਚਾਰਜ ਸਾਹਿਬ ਨੇ ਦੂਜੇ ਨੇ ਰਜਿੰਦਰ ਸਾਰੇ ਰੱਸੇ ਸਿੱਟੇ ਵਿੱਚ, ਰੱਸੇ ਸਿੱਟ ਕੇ ਸਰ ਅਸੀਂ ਸਾਰਿਆਂ ਨੂੰ ਸੇਫਲੀ ਬਾਹਰ ਕੱਢ ਲਿਆ ਸਰ।
ਟੀਮ ਵਰਕ ਹੋਇਆ ਕਿ ਬਾਹਰ ਕੱਢ ਲਿਆ?
ਹਾਂਜੀ ਸਰ, ਟੀਮ ਵਰਕ।
ਪਤਾ ਲੱਗਿਆ ਕਿ ਤੁਹਾਨੂੰ ਤੈਰਨਾ ਹੀ ਨਹੀਂ ਆਉਂਦਾ।
ਹਾਂਜੀ ਸਰ, ਤੇ ਮੈਨੂੰ ਤੈਰਨਾ ਨਹੀਂ ਆਉਂਦਾ ਸੀਗਾ ਸਰ।
ਫਿਰ ਵੀ ਤੁਸੀਂ ਛਾਲ ਲਾਤੀ, ਫਿਰ ਲੱਗਿਆ ਨਹੀਂ ਵੀ ਕਿ ਇਦਾਂ ਨਹਿਰ 'ਚ ਉਤਰ ਰਹੇ ਹੋ ਤੇ ਜਾਨ ਦਾ ਆਪਣਾ ਵੀ ਖਤਰਾ?
ਸਰ ਟਾਈਮ ਹੀ ਇਹੋ ਜਿਹਾ ਸੀਗਾ, ਜੇ ਉਸ ਟਾਈਮ ਤੁਸੀਂ ਵੀ ਉੱਥੇ ਹੁੰਦੇ ਨਾ, ਤੁਸੀਂ ਵੀ ਛਾਲ ਲਗਾ ਦੇਣੀ ਸੀ, ਕਿਉਂਕਿ ਬੱਚੇ ਚੀਜ਼ ਘਾਟਾ ਪਾਈ ਜਾਂਦੇ ਸੀਗੇ ਸਰ, ਇਹਦਾ ਨਹੀਂ ਦੇਖਿਆ ਜਾਂਦਾ ਜੀ ਬਹੁਤ ਵੀ। ਹਾਂਜੀ,
ਕਿੰਨੇ ਬੱਚੇ ਛੋਟਾ, ਸਭ ਤੋਂ ਛੋਟਾ ਕਿੰਨੇ ਦਾ ਸੀ?
ਡੇਢ ਕੁ ਸਾਲ ਦਾ ਬੱਚਾ ਸੀਗਾ ਸਭ ਤੋਂ
ਡੇਢ ਸਾਲ ਦਾ ਬੱਚਾ ਸੀਗਾ। ਤੇ ਵੱਡਾ ਉਸ ਤੋਂ ਵੱਡੇ?
ਸਰ ਤੁਹਾਨੂੰ ਦੱਸਦਾ ਜੀ ਮੈਂ, ਉੱਥੇ ਤਾਂ ਮੇਰੇ ਮੇਰੇ ਛੇ ਫੁੱਟ ਕੱਦ ਆ, ਮੇਰਾ ਉੱਥੇ ਮੇਰੇ ਨਹਿਰ ਦੇ ਵਿੱਚ ਪੈਰ ਨਹੀਂ ਲੱਗੇ ਤੇ ਉਹ ਬੱਚੇ ਜੇ ਥੋੜੀ ਗੱਡੀ ਮੂਵ ਹੋ ਜਾਂਦੀ, ਉਹ ਬੱਚਿਆਂ ਦੇ ਕੱਖ ਨਹੀਂ ਬਣਨਾ ਸੀਗਾ। ਹਾਂਜੀ ਸਰ, ਮਤਲਬ ਪਰਮਾਤਮਾ ਦੀ ਕਿਰਪਾ ਨਾਲ ਬਚ ਗਏ ਸਰ ਉਹ।
ਬਚ ਗਏ ਆ ਉਹਦੇ ਵਿੱਚ, ਬਾਹਰ ਕੱਢ ਲਿੱਤੇ ਗਏ। ਫਿਰ ਉਸ ਤੋਂ ਬਾਅਦ ਕੋਈ ਲੋੜ ਪਈ ਪਾਣੀ ਪੂਣੀ ਉਹਨਾਂ ਦੇ ਵਿੱਚੋਂ ਕੱਢਣ ਦੀ ਜਾਂ ਫਿਰ ਇਦਾਂ ਹੀ ਰਿਹਾ?
ਹਾਂਜੀ ਸਰ, ਉਹ ਬੱਚਾ ਛੋਟਾ ਸੀਗਾ ਜਦੋਂ ਉਹ ਆਪਣੀ ਗੁੜੀਆ ਨੂੰ ਹਰਪਾਲ ਕੌਰ ਨੂੰ ਫੜਾਤਾ ਸੀਗਾ ਜੀ, ਉਹ ਨਾਲੇ ਲੇਡੀਜ਼ ਸੀਗੀਆਂ, ਉਹ ਉਹਨਾਂ ਨੇ ਪਾਣੀ ਪੂਣੀ ਕੱਢਿਆ ਵਿਚਾਰਿਆਂ ਦਾ। ਹਾਂਜੀ, ਕਾਫੀ ਸੀਰੀਅਸ ਸੀਗਾ ਬੱਚਾ।
ਅੱਛਾ, ਬੜੀ ਜਿਹੜੀ ਚਰਚਾ ਹੋਈ ਹੈ ਇਸ ਨੂੰ ਲੈ ਕੇ, ਤੁਸੀਂ ਕਿਵੇਂ ਦੇਖਦੇ ਹੋ ਇਸ ਨੂੰ? ਆਖਿਰਕਾਰ ਕਦੇ ਮਾਣ ਹੁੰਦਾ ਵੀ ਹਾਂ ਅਸੀਂ ਜਾਨ ਬਚਾਈ ਮਿਲ ਕੇ, ਅਸੀਂ ਆਪ ਨਹੀਂ ਜਾਨ ਦੀ ਪਰਵਾਹ ਨਾ ਕਰਦੇ?
ਨਹੀਂ ਸਰ, ਬਿਲਕੁਲ ਜੀ, ਬਹੁਤ ਮਾਣ ਹੁੰਦਾ ਜੀ।
ਮਤਲਬ ਤੈਰਨਾ ਨਾ ਆਉਂਦਾ ਹੋਵੇ ਤੇ ਫਿਰ ਵੀ ਉੱਥੇ।
ਹਾਂਜੀ ਸਰ, ਬਸ ਇੱਕ ਟਾਈਮ ਹੀ ਇਹੋ ਜਿਹਾ ਸੀਗਾ ਸਰ ਵੀ ਛਾਲ ਵੱਜ ਗਈ ਪਾਣੀ 'ਚ।
ਹੂੰ ਸੋ ਅੱਜ ਸਨਮਾਨ ਮਿਲਿਆ, ਡਿਸਕ ਲੱਗੀ ਹੋਈ ਨਜ਼ਰ ਆ ਰਹੀ ਹੈ, ਤੇ ਕਿਵੇਂ ਮਹਿਸੂਸ ਹੋ ਰਿਹਾ ਸਨਮਾਨ?
ਹਾਂਜੀ ਸਰ, ਬਹੁਤ ਅਹ, ਇੱਕ ਤਾਂ ਸਾਨੂੰ ਇੱਕ ਤਾਂ ਸਾਨੂੰ ਸੁਪਨੇ ਤਰ੍ਹਾਂ ਤਰ੍ਹਾਂ ਹੀ ਲੱਗ ਰਿਹਾ ਸਰ।
ਬਿਲਕੁਲ, ਇਹ Jaswant Singh ਜਿਨ੍ਹਾਂ ਨੂੰ ਖੁਦ ਤੈਰਨਾ ਨਹੀਂ ਆਉਂਦਾ, ਉਸ ਤੋਂ ਬਾਅਦ ਵੀ ਆਖਿਰਕਾਰ ਪਾਣੀ ਛਾਲ ਲਗਾਉਂਦੇ ਨੇ ਤੇ ਫਿਰ ਆ ਕੇ ਜਿਹੜਾ ਆ ਬੱਚਿਆਂ ਦੀ ਜਾਨ ਬਚਾਈ ਜਾਂਦੀ ਆ, ਵੱਡਿਆਂ ਦੀ ਜਾਨ ਬਚਾਈ ਜਾਂਦੀ ਹੈ। ਇਦਾਂ ਹੀ ਜਿਹੜੇ ਹੋਰ ਇਹਨਾਂ ਦੇ ਸਾਥੀਆਂ ਨਾਲ, ਉਹਨਾਂ ਟੀਮ ਨਾਲ ਵੀ ਆਪਾਂ ਗੱਲ ਕਰ ਲੈਂਦੇ ਆ, ਕਿਉਂਕਿ ਨਰਿੰਦਰ ਸਿੰਘ ਹੋਣੀ ਨੇ ਜਿਹੜੇ ਨਾਲ ਇਹਨਾਂ ਦੇ ਇੰਚਾਰਜ ਸੀ, ਜਿਹੜੇ ਖੁਦ ਬਨੈਣ ਪਾ ਕੇ ਉੱਥੇ ਗੱਡੀ ਤੇ ਬੈਠੇ ਨਜ਼ਰ ਆਉਂਦੇ ਨੇ। ਹਾਲਾਂਕਿ ਉਹਨਾਂ 'ਚ ਉਹ ਵਿਅਕਤੀ ਨਹੀਂ ਸੀ, ਕਿਉਂਕਿ ਉਹ ਇਹਨਾਂ ਦੀ ਪੁਲਿਸ ਦੇ ਜਿਹੜੇ ਅਧਿਕਾਰੀ ਸੀ ਜਿਹੜੇ ਖੁਦ ਉੱਥੇ ਮੌਜੂਦ ਹੁੰਦੇ ਨੇ ਤੇ ਬੱਚਿਆਂ ਨੂੰ ਬਾਹਰ ਕੱਢਦੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਕਿਵੇਂ ਦਾ ਰਿਹਾ ਉਹ ਸਮਾਂ ਜਦ ਕਿ ਪਤਾ ਲੱਗਦਾ ਗੱਡੀ ਡਿੱਗਦੀ ਆ? ਜਸਵੰਤ ਸਿੰਘ ਉਹਨਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਦੱਸਿਆ ਕਿ ਤੁਸੀਂ ਨਾਲ ਜਿਹੜਾ ਮੇਨ ਆਪ ਕੱਪੜੇ ਲਾ ਕੇ ਜਿਹੜਾ ਉੱਥੇ ਕਾਰ ਤੱਕ ਪਹੁੰਚ ਕੀਤੀ।
ਇਦਾਂ ਇਹ ਸਵੇਰ ਦਾ ਟਾਈਮ ਸੀ, ਮਾਰਨਿੰਗ ਸਾਢੇ ਅੱਠ ਵਜੇ ਦਾ। ਅਸੀਂ ਆਪਦੀ ਡਿਊਟੀ ਚੇਂਜ ਕਰਦੇ ਹੁੰਦੇ, ਨਾਈਟ ਸ਼ਿਫਟ 'ਚ ਰਜਿੰਦਰ ਸਿੰਘ ਹੁੰਦਾ, ਡੇ ਡੇ 'ਚ ਮੈਂ ਹੁੰਦਾ। ਤੇ ਉਹ ਕੀ ਹੋਇਆ, ਅਚਾਨਕ ਕੋਈ ਬੰਦਾ ਆਇਆ, ਸਾਨੂੰ ਕਹਿੰਦਾ ਕਿ ਗੱਡੀ ਬੱਚਿਆਂ ਵਾਲੀ ਗੱਡੀ ਉਹਦੇ ਨਹਿਰ 'ਚ ਡਿੱਗ ਪਈ। ਸਾਨੂੰ ਨਹੀਂ ਪਤਾ ਇਹ ਗੱਡੀ ਕਿਹੜੀ ਹੈ, ਬੱਚਿਆਂ ਦੀ ਕਿਹੜੀ। ਉਹਨੇ ਦੱਸਿਆ ਬੱਚਿਆਂ ਵਾਲੀ ਗੱਡੀ। ਮੈਂ ਨਾਲ ਦੇ ਨਾਲ ਮੂਵ ਕੀਤਾ, ਉਧਰ ਨੂੰ ਭੱਜ ਲਿਆ ਤੇ ਰਸਤੇ ਜਾਂਦੇ ਮੈਂ ਸਾਰੇ ਬਟਨ ਤੋੜਤੇ, ਬਟਨ ਤੋੜ ਆਪਣੀ ਕਮੀਜ਼ ਸਿੱਟਤੀ, ਪਿਸਟਲ ਸੀ ਉਹ ਫੜਾਤਾ ਉਹ ਹਰਪਾਲ ਕੌਰ ਮੈਡਮ ਨੂੰ, ਮੈਂ ਇਹ ਫੜੋ, ਤੇ ਮੈਂ ਛਾਲ ਮਾਰਤੀ। ਮੈਂ ਜਦੋਂ ਛਾਲ ਮਾਰੀ, ਇਹਨੂੰ ਵਿਚਾਰੇ ਨੂੰ ਤਰਨਾ ਨਹੀਂ ਆਉਂਦਾ ਸੋਹਣ ਸਿੰਘ ਨੂੰ, ਇਹ ਮੇਰੇ ਮਗਰ ਛਾਲ ਮਾਰ ਗਿਆ। ਜਦੋਂ ਮੈਂ ਗੱਡੀ ਤੇ ਪਹੁੰਚ ਗਿਆ, ਮੈਂ ਪਿੱਛੇ ਦੇ ਕੇ ਡੁੱਬਣ ਲੱਗਿਆ, ਮੈਂ ਨਾਲ ਨਾਲ ਬੈਕ ਹੋਇਆ, ਇਹਨੂੰ ਧੱਕਾ ਮਾਰ ਕੇ ਮੈਂ ਨਾਲ ਲੈ ਕੇ ਕੰਡੇ ਤੇ ਉਹਦੇ, ਤੇ ਇਹਨੂੰ ਕਿਹਾ ਮੈਂ ਰੱਸਾ ਫੜ ਲਵਾਂ। ਰੱਸਾ ਫੜਿਆ। ਮੈਂ ਜਦੋਂ ਗਿਆ, ਹੁਣ ਮੇਰੇ ਕੋਲ ਕੋਈ ਚੀਜ਼ ਨਹੀਂ, ਤੇ ਮੈਂ ਕੂਨੀਆਂ ਕਾਰੀਆਂ ਸ਼ੀਸ਼ੇ ਨੂੰ ਮਾਰੀਆਂ, ਬਾਹਰੀਆਂ ਖਿੱਚੀ, ਖੁੱਲੀ ਨਹੀਂ। ਤੇ ਫਿਰ ਮੈਂ ਹਥੌੜੀ ਮੰਗੀ ਇਹਨਾਂ ਤੋਂ, ਹਥੌੜੀ ਮਾਰ ਕੇ ਦੋ ਮਿੰਟ 'ਚ ਹੀ ਕੰਮ ਹੋਇਆ ਹੋਇਆ। ਹਥੌੜੀ ਮੰਗ ਕੇ ਮੈਂ ਸ਼ੀਸ਼ਾ ਭੰਨਤਾ, ਪਿਛਲਾ ਪਿਛਲਾ ਸ਼ੀਸ਼ਾ ਭੰਨ ਕੇ, ਤੇ ਮੈਂ ਇੱਕ ਡੇਢ ਸਾਲ ਦਾ ਬੱਚਾ ਸੀ ਪਹਿਲਾਂ ਤਾਂ ਉਹ ਕੱਢਿਆ। ਉਹ ਕੱਢ ਕੇ ਫਿਰ ਇੱਕ ਲੇਡੀ ਕੱਢੀ, ਉਹਦੇ ਸ਼ੀਸ਼ੇ ਕਈ ਥੋੜਾ ਛੋਟਾ ਛੋਟਾ ਮੋਟਾ ਕੱਚ ਕੁਚ ਵੀ ਲੱਗ ਗਿਆ ਸੀ ਉਹਨਾਂ ਦੇ ਜੇ ਕੱਢਣ ਵੇਲੇ, ਪਰ ਉਹ ਠੀਕ ਹੈ, ਜ਼ਿਆਦਾ ਨਹੀਂ ਸੀ। ਤੇ ਉਹ ਕੱਢ ਕੇ ਅਸੀਂ ਇੱਕ ਇੱਕ ਨੂੰ ਬਾਹਰ ਕੱਢੀ ਗਿਆ। ਜਸਵੰਤ ਤੇ ਸਾਡਾ ਆਪਣਾ ਏਸੀ ਰਜਿੰਦਰ ਸਿੰਘ, ਹਰਪਾਲ ਕੌਰ ਮੈਡਮ ਇਸ ਬਾਹਰ ਨੂੰ ਸੰਭਾਲੀ ਗਏ। ਅਸੀਂ ਸਾਰੇ ਹੌਲੀ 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 ਬੱਚੇ ਤੇ ਜੈਂਟਸ ਲੇਡੀ ਸਭ ਕੱਢ ਲਏ।
ਛੋਟਾ ਬੱਚਾ ਪਹਿਲਾਂ ਜਾਣੀ ਕਿ ਜਿਹੜਾ ਕੱਢਿਆ ਗਿਆ।
ਛੋਟਾ ਬੱਚਾ ਇੱਕ ਤੇ ਡੇਢ ਸਾਲ ਦਾ ਸੀ ਤੇ ਬਾਕੀ ਚਾਰ ਚਾਰ ਪੰਜ ਪੰਜ ਸਾਲ ਦੇ ਸੀ। ਐ ਚਾਰ ਬੱਚੇ ਸੀ, ਚਾਰ ਬੱਚੇ ਸੀ, ਤਿੰਨ ਲੇਡੀ ਸੀ, ਚਾਰ ਲੇਡੀ ਸੀ, ਦੋ ਜੈਂਟਸ ਸੀ।
ਅੱਛਾ, ਜਦ ਤੁਸੀਂ ਕਹਿੰਦੇ ਹੋ ਕਿ ਤੁਸੀਂ ਤਾਂ ਛਾਲ ਮਾਰਤੀ, ਤੁਹਾਨੂੰ ਤਾਂ ਤੈਰਨਾ ਆਉਂਦਾ ਸੀ, ਪਰ ਜਸਵੰਤ ਸਿੰਘ ਹੋਣਾ ਤੈਰਨਾ ਵੀ ਨਹੀਂ ਆਉਂਦਾ ਸੀ।
ਇਹ ਉਸ ਟਾਈਮ ਪੂਰਾ ਸੁਣ ਕੇ ਬੱਚਿਆਂ ਦਾ ਇੱਕਦਮ ਘਬਰਾ ਗਿਆ, ਭਾਵੁਕ ਹੋਇਆ।
ਦੇਖੋ
ਇਹਨੇ ਨਹੀਂ ਦੇਖਿਆ ਕਿ ਮੈਂ ਤਰਨਾ ਆਉਂਦਾ ਕਿ ਨਹੀਂ ਆਉਂਦਾ। ਇਹ ਸੁਧਬੁੱਧ ਭੁੱਲ ਚੁੱਕਿਆ, ਉਹ ਤਾਂ ਸਿਰਫ ਉਧਰ ਫੋਕਸ ਸੀ ਕਿ ਮੈਂ ਬਚਾਉਣਾ।
ਹੁਣ ਕਿਵੇਂ ਦੇਖ ਰਹੇ ਹੋ ਸਾਰੇ ਉਸ ਇਨਸੀਡੈਂਟ ਨੂੰ, ਅੱਜ ਦੇ ਮਿਲੇ ਸਨਮਾਨ ਨੂੰ?
ਮੈਂ ਬਹੁਤ ਵਧੀਆ ਆਪਣੇ ਆਪ ਨੂੰ ਸਮਝਦਾ, ਅਸੀਂ ਬਹੁਤ ਮਤਲਬ ਕਿਸਮਤ ਵਾਲਾ ਜੋ ਕਿ ਅੱਜ ਇੱਥੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਪਹਿਲਾਂ ਡੀਜੀਪੀ ਸਾਹਿਬ, ਡੀਜੀਪੀ ਡਿਸਕ ਨਾਲ ਸਨਮਾਨਿਤ ਕੀਤਾ, ਪੱਚੀ ਪੱਚੀ ਹਜ਼ਾਰ ਰੁਪਏ ਸਾਨੂੰ ਦੇ ਕੇ ਉੱਥੇ ਬਠਿੰਡੇ ਸਨਮਾਨਿਤ ਕੀਤਾ। ਆ ਰਾਤ ਮੈਨੂੰ ਦੱਸਿਆ, ਮੈਡਮ ਦਾ ਫੋਨ ਆਇਆ ਐਸਐਸਪੀ ਸਾਹਿਬ ਦਾ ਕਿ ਆਪਾਂ ਚੰਡੀਗੜ੍ਹ ਚੱਲਣਾ, ਸੀਐਮ ਸਾਹਿਬ ਨੇ ਬੁਲਾਇਆ। ਤੇ ਸਵੇਰੇ ਅਸੀਂ ਆਏ, ਸੀਐਮ ਸਾਹਿਬ ਨੂੰ ਮਿਲੇ, ਮਿਲ ਕੇ ਸੀਐਮ ਸਾਹਿਬ ਨੇ ਸਾਨੂੰ ਸਾਰਿਆਂ ਦੇ ਪਿੱਠਾਂ ਥਪਥਪਾਈਆਂ ਤੇ ਇਹ ਵੀ ਕਿਹਾ ਕਿ ਤੁਹਾਨੂੰ ਪੰਦਰਾਂ ਅਗਸਤ ਤੇ ਸਨਮਾਨਿਤ ਕੀਤਾ ਜਾਊਗਾ ਮੈਡਲ ਨਾਲ।
ਮਤਲਬ ਇੱਕ ਚੰਗਾ ਕਾਜ਼ ਜਿਹੜਾ ਇਹਨਾਂ ਵੱਲੋਂ ਕੀਤਾ ਗਿਆ, ਜਿਸ ਦੇ ਤਹਿਤ ਸਨਮਾਨਿਤ ਜਿਹੜਾ ਉਹ ਕੀਤਾ ਗਿਆ ਹੈ। ਪਰ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਇਹਨਾਂ ਅ, ਪੁਲਿਸ ਕਰਮੀਆਂ ਨੇ ਆਖਿਰਕਾਰ ਗਿਆਰਾਂ ਲੋਕਾਂ ਦੀ ਜਿਹੜੀ ਉਹ ਜਾਨ ਬਚਾਈ ਆ। ਗਿਆਰਾਂ ਉਹ ਲੋਕ ਸਨ ਅ, ਜਿਨ੍ਹਾਂ ਨੂੰ ਜਿਹੜਾ ਨਹਿਰ ਦੇ ਵਿੱਚੋਂ ਡਿੱਗ ਜਾਂਦੇ ਨੇ, ਜਿਹਦੇ ਵਿੱਚੋਂ ਛੋਟੇ ਬੱਚੇ ਵੀ ਹੁੰਦੇ ਨੇ। ਅ, ਚਾਰ ਤੋਂ ਪੰਜ ਬੱਚੇ ਜਿਹੜੇ ਨੇ ਉਸ ਗੱਡੀ ਦੇ ਵਿੱਚ ਸਵਾਰ ਸੀਗੇ, ਜਿਹਦਾ ਸਭ ਤੋਂ ਛੋਟਾ ਅ, ਜੇਕਰ ਗੱਲ ਕੀਤੀ ਜਾਏ ਬੱਚਾ, ਉਹ ਡੇਢ ਸਾਲ ਦਾ ਸੀਗਾ। ਉਹਨੂੰ ਬਾਹਰ ਕੱਢਿਆ ਗਿਆ ਤੇ ਆਖਿਰਕਾਰ ਇੱਕ ਜਿਹੜੀ ਹੈ ਵੱਡੀ ਜਿਹੜੀ ਹੈ ਜਿੱਤ ਹਾਸਲ ਕੀਤੀ, ਕਿਉਂਕਿ ਕਿਸੇ ਦੀ ਜਾਨ ਬਚਾਈ ਗਈ। ਇੱਥੋਂ ਨਾਲ ਜਸਵੰਤ ਸਿੰਘ ਉਹਨਾਂ ਨਾਲ ਵੀ ਗੱਲ ਕੀਤੀ, ਜਿਨ੍ਹਾਂ ਨੂੰ ਖੁਦ ਤੈਰਨਾ ਵੀ ਨਹੀਂ ਆਉਂਦਾ ਸੀ ਤੇ ਫਿਰ ਵੀ ਉਹ ਜਿਹੜਾ ਉਹ ਛਾਲ ਲਗਾ ਜਾਂਦੇ ਨੇ ਤੇ ਆਖਿਰਕਾਰ ਆਪਣੀ ਜਾਨ ਦੀ ਪਰਵਾਹ ਨਾ ਕਰਦਿਆਂ ਹੋਇਆਂ ਉਹਨਾਂ ਲੋਕਾਂ ਨੂੰ ਅ, ਜਿਹੜਾ ਆ ਬਚਾਇਆ ਜਾਂਦਾ ਤੇ ਇੱਕ ਵੱਡੀ ਜਿਹੜੀ ਆ ਅ, ਤਸਵੀਰ ਜਿਹੜੀ ਉਹ ਸਾਹਮਣੇ ਆਈ ਸੀ, ਜਿਹਦੇ ਨਾਲ ਆਖਿਰਕਾਰ ਪੰਜਾਬ ਦੇ ਲੋਕ ਜਿਹੜੇ ਉਹ ਵੱਡੀ ਗੱਲ ਕਰਦੇ ਸੀ। ਸੋ ਬਿਲਕੁਲ ਮੌਜੂਦ ਨੇ ਸਾਡੇ ਨਾਲ ਐਸਐਸਪੀ ਮੈਮ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕरें। ਮੈਮ, ਕਿਸ ਤਰੀਕੇ ਨਾਲ ਆਖਿਰਕਾਰ ਤੁਸੀਂ ਦੇਖ ਰਹੇ ਹੋ, ਕੀ ਕਹੋਗੇ?
ਅਹ ਇਹ ਜੀ ਅੱਜ ਸਾਡੇ ਲਈ ਬੜਾ ਮਾਣ ਦਾ ਦਿਨ ਹੈ ਕਿ ਮੁੱਖ ਮੰਤਰੀ ਪੰਜਾਬ ਨੇ ਬਠਿੰਡਾ ਪੁਲਿਸ ਦੇ ਅਹ, ਮੇਰੇ ਨਾਲ ਜੋ ਸਾਡੇ ਜਿਹੜੇ ਮੁਲਾਜ਼ਮ ਹੈ, ਜਿਨ੍ਹਾਂ ਨੇ ਉਸ ਦਿਨ ਇਹ ਬੜਾ ਸ਼ਲਾਘਾਯੋਗ ਕੰਮ ਕੀਤਾ, ਉਹਨਾਂ ਨੂੰ ਆਪ ਬੁਲਾ ਕੇ ਆਪਣੇ ਰਹਾਇਸ਼ ਤੇ ਉਹਨਾਂ ਨੂੰ ਥਾਪੀ ਦਿੱਤੀ ਹੈ ਔਰ ਪੰਦਰਾਂ ਅਗਸਤ ਨੂੰ ਇੱਕ ਇਨਾਮ ਸੀਐਮ ਰਕਸ਼ਕ ਪਦਕ ਅਨਾਉਂਸ ਕੀਤਾ ਹੈ। ਸੋ ਸਾਡੀ ਟੀਮ ਲਈ ਬੜੀ ਮਾਣ ਦੀ ਗੱਲ ਹੈ ਐਂਡ ਆਮ ਸ਼ੋਰ ਇਹ ਬਾਕੀਆਂ ਲਈ ਵੀ ਇੱਕ ਐਗਜ਼ਾਮਪਲ ਬਣੇਗਾ ਕਿ ਜਦੋਂ ਤੁਸੀਂ ਆਊਟਸਟੈਂਡਿੰਗ ਡਿਵੋਸ਼ਨ ਟੂ ਡਿਊਟੀ ਦਿਖਾਉਂਦੇ ਹੋ ਤਾਂ ਇਸ ਤਰ੍ਹਾਂ ਤੁਹਾਨੂੰ ਐਪਰੀਸੀਏਸ਼ਨ ਮਿਲਦੀ ਹੈ।
Jaswant Singh ਹੋਣਾ ਦਾ ਕਿਵੇਂ ਰੋਲ ਦੇਖ ਰਹੇ ਹੋ, ਜਿਹਨੂੰ ਤੈਰਨਾ ਵੀ ਨਾ ਆਉਂਦਾ ਹੋਵੇ ਤਾਂ ਫਿਰ?
ਜਸਵੰਤ ਸਿੰਘ ਦਾ ਰੋਲ ਤਾਂ ਜੀ ਜਗ ਜ਼ਾਹਿਰ ਹੀ ਹੈ, ਬਟ ਉਹਨਾਂ ਦੇ ਨਾਲ ਨਾਲ ਜਿਹੜੇ ਬਾਕੀ ਦੇ ਤਿੰਨ ਜਣੇ ਆ, ਸਾਰਿਆਂ ਨੇ ਐਜ਼ ਅ ਟੀਮ ਕੰਮ ਕੀਤਾ ਹੈ। ਪਹਿਲਾਂ ਜਿਹੜੇ ਏਐਸਆਈ ਨਰਿੰਦਰ ਸੀ, ਸਭ ਤੋਂ ਪਹਿਲਾਂ ਉਹਨਾਂ ਨੇ ਛਾਲ ਮਾਰੀ ਕਿਉਂਕਿ ਉਹਨਾਂ ਨੇ ਵਰਦੀ ਔਰ ਪੱਗ ਲਾਈ ਹੋਈ ਸੀ, ਸ਼ਾਇਦ ਆਇਡੈਂਟੀਫਾਈ ਨਹੀਂ ਹੋਏ ਕਿ ਪੁਲਿਸ ਵਾਲੇ। ਉਸ ਤੋਂ ਬਾਅਦ ਹੀ ਜਸਵੰਤ ਨੇ ਮਾਰੀ, ਜਿਨ੍ਹਾਂ ਨੂੰ ਡੈਫੀਨਿਟਲੀ ਸਵਿਮਿੰਗ ਨਹੀਂ ਆਉਂਦੀ। ਪਰ ਜਿਹੜੇ ਬਾਹਰ ਸੀਗੇ ਦੋਨੋਂ, ਉਹਨਾਂ ਦਾ ਵੀ ਬਰਾਬਰ ਰੋਲ ਸੀ because ਰੱਸਾ ਉਹੀ ਦੇ ਕੇ ਇਹਨਾਂ ਨੂੰ ਐਜ਼ ਅ ਟੀਮ ਕੰਮ ਕਰ ਰਹੇ ਸੀ।
ਐਸ ਪੁਲਿਸ ਹੈ। ਸੋ ਐਸਐਸਪੀ Bathinda ਵੀ ਸੀਗੇ ਜਿਹੜੇ ਚਰਚਾ ਕਰ ਰਹੇ ਸੀ ਤਮਾਮ ਇਸ਼ੂ ਨੂੰ ਲੈ ਕੇ। ਆਖਿਰਕਾਰ ਉਹ ਅ, ਜਿਹੜੇ ਅ, ਪੁਲਿਸ ਕਰਮੀ ਜਿਨ੍ਹਾਂ ਨੇ ਐਡੀ ਵੱਡੀ ਜਿਹੜੀ ਹੈ ਮਲਮਾਰੀ ਤੇ ਲੋਕਾਂ ਦੀ ਜਾਨ ਬਚਾਈ, ਉਹਨਾਂ ਨਾਲ ਅਸੀਂ ਅੱਜ ਗੱਲ ਕੀਤੀ ਹੈ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।